ਪਿਛਲੇ ਸੱਤ ਦਿਨਾਂ 'ਚ ਟੀਅਰ ਗੈਸ ਸ਼ੈਲ ਮਾਰ-ਮਾਰ ਕੇ, ਰਬਰ ਬੁਲੇਟਸ ਮਾਰ-ਮਾਰ ਕੇ ਢਾਈ ਸੌ ਕਿਸਾਨਾਂ ਦੇ ਨੂੰ ਬਹੁਤ ਬੇਰਹਿਮੀ ਦੇ ਨਾਲ ਜੋ ਕੁੱਟਿਆ ਗਿਆ, ਮਾਰਿਆ ਗਿਆ, ਜ਼ਖਮੀ ਕੀਤਾ ਗਿਆ, ਕਿਸੇ ਨੇ ਉਹਨਾਂ ਦੀ ਬਾਤ ਨਹੀਂ ਸੁਣੀ। ਔਰ ਮੈਨੂੰ ਅਫਸੋਸ ਹੈ ਕਿ ਸਾਡੇ ਦੇਸ਼ ਦੀ ਸਰਕਾਰ, ਪ੍ਰਾਈਮ ਮਿਨਿਸਟਰ ਸਾਹਿਬ ਚੁੱਪ ਬੈਠੇ ਨੇ। ਘੱਗਰ ਦਾ ਦਰਿਆ ਜਿਹੜਾ ਬ੍ਰਿਜ ਹੈ, ਜਿੱਥੇ ਬੈਰੀਕੇਡਿੰਗ ਕੀਤੀ ਹਰਿਆਣਾ ਸਰਕਾਰ ਨੇ, ਉਹ ਸਾਡੀ ਟੈਰੀਟਰੀ ਹੈ। ਢਾਈ ਸੌ ਬੰਦੇ ਨੂੰ ਇੰਜਰ ਕਰਤਾ, ਇੱਕ ਨੌਜਵਾਨ ਕਿਸਾਨ ਮਾਰ ਦਿੱਤਾ, ਸਾਡੇ ਆਪਣੇ ਮੁੱਖ ਮੰਤਰੀ ਸਾਹਿਬ ਚੁੱਪ ਬੈਠੇ ਨੇ, ਇਸ਼ਤਿਹਾਰਬਾਜ਼ੀ 'ਚ ਲੱਗੇ ਹੋਏ ਨੇ। ਕਿ ਕੀ ਤੁਸੀਂ ਬੀਜੇਪੀ ਦੇ ਨਾਲ ਹੋ ਕਿ ਪੰਜਾਬ ਦੇ ਕਿਸਾਨਾਂ ਨਾਲ? ਕਿਉਂਕਿ ਅੱਜ ਮੈਂ ਜਦੋਂ ਰਾਜਪੁਰੇ ਲੰਘਿਆ ਤੇ ਮੈਂ ਇੱਕ ਛੋਟੀ ਵੀਡੀਓ ਵੀ ਸ਼ੇਅਰ ਕੀਤੀ ਆ, ਸਾਰੇ ਨਾਕੇ ਲਾਏ ਹੋਏ ਨੇ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਹੀ ਰੋਕਿਆ ਜਾਵੇ। Punjab police ਨੇ ਹੀ ਨਾਕਾ ਲਾਤਾ ਵੀ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਦਿੱਲੀ ਵਿੱਚ ਨਾ ਜਾਣ ਦਿੱਤਾ ਜਾਵੇ। ਆਹ ਖੜੀ punjab police ਨਾਕੇ ਲਾ ਕੇ, ਨਾਰਮਲ ਟ੍ਰੈਫਿਕ ਲੰਘਾ ਰਹੇ ਨੇ, ਲੇਕਿਨ ਕਿਸਾਨਾਂ ਨੂੰ ਟਾਰਗੇਟ ਕਰਕੇ ਆ ਕਰੇਨਾਂ ਲਾਈਆਂ ਰਾਹ ਦੇ ਵਿੱਚ। ਦੋਸਤੋ, ਬੜੇ ਹੀ ਦੁੱਖ ਤੇ ਅਫਸੋਸ ਤੇ ਰੰਜ ਦੀ ਗੱਲ ਹੈ ਕਿ ਇੱਕ ਸਾਡਾ ਨੌਜਵਾਨ ਕਿਸਾਨ ਸ਼ੁਭਕਰਮ, ਬਠਿੰਡੇ ਦਾ ਰਹਿਣ ਵਾਲਾ, khanori ਬਾਰਡਰ ਵਿੱਚ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਗਿਆ। ਇਸ ਤੋਂ ਪਹਿਲਾਂ ਪਿਛਲੇ ਸੱਤ ਦਿਨਾਂ 'ਚ ਟੀਅਰ ਗੈਸ ਸ਼ੈਲ ਮਾਰ-ਮਾਰ ਕੇ, ਰਬਰ ਬੁਲੇਟਸ ਮਾਰ-ਮਾਰ ਕੇ ਢਾਈ ਸੌ ਕਿਸਾਨਾਂ ਦੇ ਨੂੰ ਬਹੁਤ ਬੇਰਹਿਮੀ ਦੇ ਨਾਲ ਜੋ ਕੁੱਟਿਆ ਗਿਆ, ਮਾਰਿਆ ਗਿਆ, ਜ਼ਖਮੀ ਕੀਤਾ ਗਿਆ, ਕਿਸੇ ਨੇ ਉਹਨਾਂ ਦੀ ਬਾਤ ਨਹੀਂ ਸੁਣੀ। ਔਰ ਮੈਨੂੰ ਅਫਸੋਸ ਹੈ ਕਿ ਸਾਡੇ ਦੇਸ਼ ਦੀ ਸਰਕਾਰ, ਪ੍ਰਾਈਮ ਮਿਨਿਸਟਰ ਸਾਹਿਬ ਚੁੱਪ ਬੈਠੇ ਨੇ ਔਰ ਉਹਨਾਂ ਵਾਸਤੇ ਇੱਕ ਇੱਦਾਂ ਦਾ ਅਲੱਗ ਬਾਰਡਰ ਤਿਆਰ ਕੀਤਾ ਗਿਆ ਵਾ ਕਿ ਜਿੱਦਾਂ ਕੋਈ ਅਸੀਂ ਕਿਸੇ ਦੁਸ਼ਮਣ ਦੇਸ਼ ਦੇ ਆਗੂ ਹੁੰਨੇ ਆ, ਦੁਸ਼ਮਣ ਦੇਸ਼ ਦੇ ਬਾਸ਼ਿੰਦੇ ਹੁੰਨੇ ਆ, ਅਸੀਂ ਆਪਣੇ ਦੇਸ਼ ਦੇ ਰਹਿਣ ਵਾਲੇ ਨਹੀਂਗੇ। ਇਹ ਸਭ ਕੁਝ ਮੈਂ ਸਮਝਦਾ ਕਿ ਕਿਸਾਨਾਂ ਨਾਲ, ਖੇਤ ਮਜ਼ਦੂਰਾਂ ਨਾਲ ਬਹੁਤ ਜ਼ੁਲਮ ਢਾਇਆ ਜਾ ਰਿਹਾ ਵਾ। ਉਹਨਾਂ ਦੀਆਂ ਮੰਗਾਂ ਬੜੀਆਂ ਜਾਇਜ਼ ਨੇ। ਉਹ ਪਿਛਲੇ ਸਵਾ ਸਾਲ ਪਹਿਲਾਂ ਦਿੱਲੀ ਦੇ ਬਾਰਡਰ ਤੇ ਬੈਠੇ, ਕਿਸੇ ਨੂੰ ਝਰੀਟ ਨਹੀਂ ਲੱਗੀ। ਅੱਜ ਅਗਰ ਕੋਈ ਵਾਇਲੈਂਸ ਕਰ ਰਿਹਾ ਹੈ, ਇਨਸਟੀਗੇਟ, ਅੱਜ ਅਗਰ ਕੋਈ ਉਹਨਾਂ ਨੂੰ ਪ੍ਰੋਵੋਕ ਕਰ ਰਿਹਾ ਵਾ, ਤਾਂ ਉਹ ਹਰਿਆਣੇ ਦੀ ਪੁਲਿਸ ਕੇਂਦਰ ਦੀ ਸਰਕਾਰ ਦੇ ਹੁਕਮਾਂ ਦੇ ਉੱਤੇ ਜਿਹੜਾ ਸਾਡੇ ਤੇ ਅਤਿਆਚਾਰ ਕਰ ਰਿਹਾ। ਔਰ ਇਹਦੇ ਨਾਲੋਂ ਵੀ ਜ਼ਿਆਦਾ ਦੁੱਖ ਦੁੱਖ ਦੀ ਗੱਲ ਹੈ ਕਿ ਇਹ ਸਾਰਾ ਕੁਝ ਸਾਡੇ ਪੰਜਾਬ ਦੀ ਟੈਰੀਟਰੀ ਦੇ ਅੰਦਰ ਵੜ ਕੇ ਕਰ ਰਹੇ ਨੇ। ਘੱਗਰ ਦਾ ਦਰਿਆ ਜਿਹੜਾ ਬ੍ਰਿਜ ਹੈ, ਜਿੱਥੇ ਬੈਰੀਕੇਡਿੰਗ ਕੀਤੀ ਹਰਿਆਣਾ ਸਰਕਾਰ ਨੇ, ਉਹ ਸਾਡੀ ਟੈਰੀਟਰੀ ਆ। ਢਾਈ ਸੌ ਬੰਦੇ ਨੂੰ ਇੰਜਰ ਕਰਤਾ, ਇੱਕ ਨੌਜਵਾਨ ਕਿਸਾਨ ਮਾਰ ਦਿੱਤਾ, ਸਾਡੇ ਆਪਣੇ ਮੁੱਖ ਮੰਤਰੀ ਸਾਹਿਬ ਚੁੱਪ ਬੈਠੇ ਨੇ, ਇਸ਼ਤਿਹਾਰਬਾਜ਼ੀ 'ਚ ਲੱਗੇ ਹੋਏ ਨੇ। ਅੱਜ ਸਾਡੀ ਮੰਗ ਆ ਭਗਵੰਤ ਸਿੰਘ ਮਾਨ ਕਿ ਤੂੰ ਦੱਸ ਚੰਗੀ ਤਰ੍ਹਾਂ ਨਾਲ ਕਿ ਕੀ ਤੁਸੀਂ ਬੀਜੇਪੀ ਦੇ ਨਾਲ ਹੋ ਕਿ ਪੰਜਾਬ ਦੇ ਕਿਸਾਨਾਂ ਨਾਲ? ਕਿਉਂਕਿ ਅੱਜ ਮੈਂ ਜਦੋਂ ਰਾਜਪੁਰੇ ਲੰਘਿਆ ਤੇ ਮੈਂ ਇੱਕ ਛੋਟੀ ਵੀਡੀਓ ਵੀ ਸ਼ੇਅਰ ਕੀਤੀ ਆ, ਸਾਰੇ ਨਾਕੇ ਲਾਏ ਹੋਏ ਨੇ ਕਿ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਹੀ ਰੋਕਿਆ ਜਾਵੇ। ਕਰੇਨਾਂ ਖੜੀਆਂ ਕੀਤੀਆਂ ਨੇ, ਤਲਾਸ਼ੀਆਂ ਲਈਆਂ ਜਾ ਰਹੀਆਂ ਨੇ। ਸਾਡੇ ਡੀਜੀਪੀ ਸਾਹਿਬ ਦੇ ਹੁਕਮ ਐਸਐਸਪੀ ਨੂੰ ਗਏ ਕਿ ਪੰਜਾਬ ਦੇ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਹੈਵੀ ਮਸ਼ੀਨਰੀ, ਕੋਈ ਜੇਸੀਬੀ, ਕੋਈ ਹਾਈਡਰਾ ਮਸ਼ੀਨ ਇਹਨਾਂ ਨੂੰ ਲਿਜਾਣ ਤੋਂ ਰੋਕਿਆ ਜਾਵੇ। ਕੀ ਭਗਵੰਤ ਤੂੰ ਬੀਜੇਪੀ ਦੇ ਨਾਲ ਹਾਂ ਜਾਂ ਪੰਜਾਬ ਦੇ ਲੋਕਾਂ ਨਾਲ? ਔਰ ਸਾਡੀ ਮੰਗ ਆ ਕਿ ਜਿਹੜਾ ਢਾਈ ਸੌ ਕਿਸਾਨ ਜ਼ਖਮੀ ਹੋਇਆ, ਖੇਤ ਮਜ਼ਦੂਰ, ਉਹਨਾਂ ਦੀਆਂ ਮੈਡੀਕਲ ਰਿਪੋਰਟਸ ਦੇ ਆਧਾਰ ਦੇ ਉੱਤੇ ਪਰਚੇ ਦਰਜ ਕੀਤੇ ਜਾਣ ਗੁਨਾਹਗਾਰ ਪੁਲਿਸ ਆਫਸਰਸ ਤੇ। ਤੇ ਜਿਹੜਾ ਅੱਜ ਸਾਡਾ ਸ਼ੁਭਕਰਮ ਨੌਜਵਾਨ ਮਾਰਿਆ ਗਿਆ, ਉਹਦਾ ਤਾਂ ਤਿੰਨ ਸੌ ਦੋ ਦਾ ਮੁਕੱਦਮਾ khanori ਪੁਲਿਸ ਸਟੇਸ਼ਨ ਵਿੱਚ ਪੰਜਾਬ ਦੀ ਸਰਕਾਰ ਨੂੰ ਹਰਿਆਣਾ ਦੇ ਪੁਲਿਸ ਆਫਸਰ ਦੇ ਖਿਲਾਫ ਤੁਰੰਤ ਕਰਨਾ ਚਾਹੀਦਾ, ਕਿਉਂਕਿ ਸਾਡਾ ਮੰਨਣਾ ਕਿ ਉਸ ਵਾਹਿਗੁਰੂ ਦੀ ਦਿੱਤੀ ਹੋਈ ਸਿੱਖਿਆ ਅਨੁਸਾਰ ਇਹ ਸਾਰਾ ਕੁਝ ਜਿਹੜਾ ਹੋਇਆ ਵਾ, ਇਹ ਵਧੀਆ ਪੁਲਿਸ ਵੱਲੋਂ ਕੀਤੀ ਗਈ, ਜਦ ਕਿ ਕਿਸਾਨ ਤੇ ਖੇਤ ਮਜ਼ਦੂਰ ਨਿਹੱਤੇ ਪਿਛਲੇ ਹਫਤੇ ਦੇ ਸੜਕਾਂ ਦੇ ਉੱਤੇ ਬੈਠ ਕੇ ਆਪਣੀਆਂ ਜਾਇਜ਼ ਮੰਗਾਂ ਦੀ ਗੱਲ ਕਰ ਰਹੇ ਨੇ। ਉਮੀਦ ਕਰਦੇ ਹਾਂ ਕਿ kendra sarkar ਵੀ ਜਾਗੇਗੀ ਤੇ ਸਾਡਾ ਆਪਣਾ ਭਗਵੰਤ, ਜਿਹੜਾ ਰੋਜ਼ ਦੁਹਾਈ ਦਿੰਦਾ ਕਿ ਮੈਂ ਪੰਜਾਬ ਦੇ ਕਿਸਾਨਾਂ ਨਾਲ ਆ, ਉਹ ਸਾਡੇ ਕਿਸਾਨਾਂ ਦੀ ਹਿਫਾਜ਼ਤ ਕਰੇਗਾ ਤੇ ਪਰਚੇ ਪੁਲਿਸ ਵਾਲਿਆਂ ਦੇ ਉੱਤੇ ਜਿਹੜੇ ਕਤਲ ਦੇ ਤੇ ਦੂਜੇ ਸੱਟਾਂ ਦੇ, ਉਹ ਦਰਜ ਕਰੇਗਾ। ਤੁਹਾਡਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। sukhpal singh khaira.